ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸੀ ਲਾਸਟ ਵੀਡੀਓ 'ਚ ਵੀ ਕਹਾਣੀ ਬਿਲਕੁਲ ਹੁਣ ਚੇਂਜ ਹੋ ਜੂਗੀ ਆਉਣ ਵਾਲੇ ਦਿਨਾਂ 'ਚ, ਉਹ ਐਵੇਂ ਸੀ ਵੀ ਮੈਂ ਅਗਲੇ ਸੱਤ ਦਿਨਾਂ ਵਾਸਤੇ ਇੱਕ oshoashram 'ਚ ਆਇਆ, ਧਰਮਸ਼ਾਲਾ ਦੇ ਨੇੜੇ ਹੀ ਹੈ ਓਸ਼ੋ nisarga, ਉਹ ਬਾਹਰ ਤੁਹਾਨੂੰ ਦਿਖਾਉਣਾ ਵੀ। ਅਤੇ ਅਗਲੇ ਸੱਤ ਦਿਨ ਹੁਣ ਮੈਂ ਇੱਕ ਉਰੇ ਗਰੁੱਪ ਹੈ ਸਟੋਰੀ ਕਰਕੇ, ਉਹਦੇ 'ਚ ਟੋਟਲੀ ਆਈਸੋਲੇਸ਼ਨ 'ਚ ਚੱਲ ਜਾਂਗੇ। ਮਤਲਬ ਆਈਸੋਲੇਸ਼ਨ, ਨਾ ਕਿਸੇ ਨਾਲ ਗੱਲਬਾਤ, ਮੋਬਾਇਲ ਰੱਖ ਲੈਣਗੇ ਸਾਡੇ, ਕਿਸੇ ਨਾਲ ਬੋਲਣਾ ਨਹੀਂ, ਅਤੇ ਮਤਲਬ ਕੋਈ ਟਾਈਮ ਦਾ ਕੋਈ ਨਹੀਂ, ਉਹ ਆਪੇ ਹੀ ਉਠਾਉਣਗੇ ਜਦੋਂ ਮਰਜ਼ੀ ਉਠਾ ਲੈਣ। ਅਤੇ ਮਤਲਬ ਪੂਰਾ ਟਾਈਮ ਕੀ ਹੈ, ਧਿਆਨ ਚੱਲਦਾ ਰਹੂਗਾ। ਰਾਤ ਨੂੰ ਸੌਣ ਨੂੰ ਮਿਲੂਗਾ, ਜਦੋਂ ਉਹ ਕਹਿਣਗੇ ਵੀ ਉੱਠ ਜਾਓ, ਚਲੋ ਆ ਜਾਓ ਧਿਆਨ ਕਰਨ, ਉਦੋਂ ਧਿਆਨ ਕਰਨ ਵਗ ਜਾਂਗੇ। ਅਤੇ ਸੱਤ ਦਿਨ ਇਹੀ ਚੱਲੂਗਾ, ਕੋਈ ਮੋਬਾਇਲ ਨਹੀਂ, ਕੋਈ ਕਿਸੇ ਨਾਲ ਬੋਲਣਾ ਚੱਲਣਾ ਨਹੀਂ, ਬਸ ਐਂ ਨੀਵੀਆਂ ਪਾ ਕੇ ਰੱਖਣੀਆਂ ਨੇ ਅਤੇ ਕੋਈ ਕਿਸੇ ਨਾਲ ਕੰਟੈਕਟ ਨਹੀਂ ਕਰਨਾ, ਟੱਚ ਨਹੀਂ ਕਰਨਾ, ਹੱਗ ਨਹੀਂ ਕਰਨਾ। ਤਾਂ ਐਵੇਂ ਦਾ ਸਿਸਟਮ ਹੈ ਜਿਹੜਾ ਆਉਣ ਵਾਲੇ ਸੱਤ ਦਿਨਾਂ 'ਚ ਹੋਣ ਵਾਲਾ ਹੈ, totally isolation, isolation and silence. ਅਤੇ ਇਹ ਅਗਲੇ ਸੱਤ ਦਿਨਾਂ 'ਚ ਹੋਣ ਵਾਲਾ ਪ੍ਰੋਗਰਾਮ ਜਿਹੜਾ ਮੈਂ ਅਟੈਂਡ ਕਰੂੰਗਾ oshoashram 'ਚ। ਅਤੇ ਹੁਣ ਮੈਂ ਸੱਤ ਦਿਨਾਂ ਬਾਅਦ ਇੱਥੋਂ ਨਿਕਲੂੰਗਾ ਆਸ਼ਰਮ 'ਚ, ਫੇਰ ਤੁਹਾਨੂੰ ਅਪਡੇਟ ਕਰੂੰਗਾ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਇਹ oshoashram ਦਾ ਝਾਕਾ ਲੈਂਦੇ ਹਾਂ। ਆਸ਼ਰਮ ਬਹੁਤ ਸੋਹਣਾ ਬਣਿਆ ਹੋਇਆ। ਆਹ ਦੇਖੋ, ਐਵੇਂ ਦਾ ਮਾਹੌਲ ਹੈ, ਬਹੁਤ ਸੋਹਣਾ ਬਣਾਇਆ ਹੋਇਆ। ਆਹ ਰਹਿਣ ਵਾਸਤੇ ਕਾਟੇਜ, ਕਮਰੇ ਵੀ ਨੇ। ਅਤੇ ਜਿਹੜਾ ਆਹ ਸਾਹਮਣੇ ਆ, ਆਹ ਇਹ ਮੈਡੀਟੇਸ਼ਨ ਹਾਲ ਹੈ। ਅਤੇ ਇਹਦੀ ਬਿਊਟੀ ਇੱਕ ਇਹ ਹੈ ਵੀ ਜਿਹੜੇ ਆਹ ਰੂਮ ਨੇ ਅਤੇ ਕਾਟੇਜ ਨੇ, ਇਹਦੇ ਨਾਲ ਨਾਲ ਨਦੀ ਚੱਲਦੀ ਹੈ। ਥੱਲੇ ਜਾ ਕੇ ਦਿਖਾਉਣਾ। ਹੁਣ ਦੇਖੋ, ਆਹ ਮੈਡੀਟੇਸ਼ਨ ਹਾਲ, ਆਹ ਚੱਲ ਰਹੀ ਹੈ ਨਦੀ। ਤਾਂ ਜਿਹੜੇ ਇਹ ਸਾਰੇ ਕਾਟੇਜ ਬਣੇ ਹੋਏ ਨੇ ਰਹਿਣ ਦੇ, ਇਹਦੇ ਨਾਲ ਨਾਲ ਨਦੀ ਚੱਲਦੀ ਹੈ। ਅਤੇ ਇੱਧਰਲੇ ਪਾਸੇ ਆਹ ਪੂਰਾ ਇਹ oshoashram ਦਾ ਏਰੀਆ ਅਤੇ ਜਗ੍ਹਾ ਜਗ੍ਹਾ 'ਤੇ ਬਣੇ ਹੋਏ ਨੇ ਕਾਟੇਜ। ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ। ਕਾਟੇਜ ਵੀ ਐਵੇਂ ਇਕੱਠੇ ਨਹੀਂ ਹੈਗੇ, ਇੱਕ ਆਹ ਹੈ, ਫਿਰ ਵਿੱਚ ਸਪੇਸ ਹੈ ਅਤੇ ਫਿਰ ਉਹ ਅਗਲਾ ਕਾਟੇਜ ਆ ਜਾਊਗਾ। ਆਪਾਂ ਪਰਲੇ ਪਾਸੇ ਦੀ ਚੱਲਦੇ ਹਾਂ ਤੇ ਤੁਹਾਨੂੰ ਹੋਰ ਦਿਖਾਵਾਂ।
ਉਹ ਸਾਹਮਣੇ ਪੂਰੀ ਜਿਹੜੀ ਧੌਲਾਧਾਰ ਰੇਂਜ ਹੈ, ਉਹ ਦਿਖਦੀ ਹੈ। ਬਰਫ਼ ਪਈ ਹੋਈ ਹੈ, ਧੁੱਪ ਪੈ ਰਹੀ ਹੈ। ਇਹਦਾ ਵੀ ਵਿਊ ਹੋਰ ਸੋਹਣਾ ਹੋ ਜਾਂਦਾ ਜਦੋਂ ਹੋਰ ਬਰਫ਼ ਪੈ ਜਾਂਦੀ ਹੈ। ਬਹੁਤ ਸੋਹਣਾ, ਕਿਆ ਬਾਤਾਂ। ਵੀ ਆਪਾਂ ਅੰਦਰਲੇ ਪਾਸੇ ਆ ਗਏ। ਇੱਥੇ ਦੇਖੋ, ਕਿਆ ਬਾਤਾਂ ਨੇ। ਵਿੱਚ ਛੋਟੇ ਖੇਤ ਵੀ ਬਣਾਏ ਹੋਏ ਨੇ, ਦਰਖਤ ਲਾਏ ਹੋਏ ਨੇ ਤੇ ਵਿੱਚ ਵਿੱਚ ਕਾਟੇਜ ਬਣਾਈ ਹੋਈ ਹੈ ਥਾਂ ਥਾਂ ਤੇ ਬੈਠਣ ਨੂੰ। ਆਹ ਕਿੰਨਾ ਸੋਹਣਾ ਲੱਗ ਰਿਹਾ। ਤਾਂ ਐਵੇਂ ਦਾ ਏਰੀਆ। ਇਹ ਹੈ ਮੈਡੀਟੇਸ਼ਨ ਸੈਂਟਰ। ਦੇਖੋ ਕਿੰਨੀ ਸੋਹਣੀ ਸ਼ੇਪ ਬਣਾਈ ਹੈ ਇਹਦੀ। ਇੱਥੇ ਅੱਗੇ ਖੇਤ ਬਣਾਏ ਹੋਏ ਆ, ਕਈ ਵਾਰ ਸਰ੍ਹੋਂ, ਕਣਕ, ਇਹੀਆਂ ਚੀਜ਼ਾਂ ਹੁੰਦੀਆਂ ਨੇ। ਤਾਂ ਅਗਲੇ ਸੱਤ ਦਿਨ ਇਹਦੇ ਨਜ਼ਾਰੇ ਲਵਾਂਗੇ ਆਪਾਂ। ਆਹ ਕੁਛ ਹੋਰ ਰੂਮ ਰਹਿਣ ਵਾਸਤੇ। ਇੱਧਰਲੇ ਪਾਸੇ ਮੇਰਾ ਰੂਮ ਬਣਿਆ ਹੋਇਆ ਆਹ ਬਿਲਡਿੰਗ 'ਚ। ਇਹ ਹੈ ਭਾਈ ਮੇਰਾ ਰੂਮ। ਇਹਦੇ 'ਚ ਐਵੇਂ ਦੋ ਬੈੱਡ ਲੱਗੇ ਹੁੰਦੇ ਆ, ਇੱਕ ਆਹ ਹੈ ਤੇ ਆਹ ਮੇਰਾ। ਇਹਦੇ 'ਚ ਐਵੇਂ ਵੀ ਇੱਕ ਬੰਦਾ ਹੋਰ ਆ ਕੇ ਰੁਕਦਾ, ਸ਼ੇਅਰਿੰਗ ਬੇਸਿਸ ਹੁੰਦਾ। ਤੇ ਇੱਧਰ ਬਾਥਰੂਮ ਬਣਿਆ ਹੋਇਆ, ਬਾਹਰ ਦੀ ਸਪੇਸ। ਐਵੇਂ ਦਾ ਮਾਹੌਲ ਹੁੰਦਾ, ਮਾਹੌਲ ਘੈਂਟ ਹੁੰਦਾ। ਬਹੁਤ ਸੋਹਣੇ ਰੂਮ, ਸਾਫ ਸੁਥਰੇ, ਘੈਂਟ ਹੁੰਦਾ ਪੂਰਾ ਕੰਮ। ਠੀਕ ਹੈ ਜੀ, ਟਾਟਾ, ਬਾਏ ਬਾਏ, ਸੱਤ ਦਿਨਾਂ ਬਾਅਦ ਮਿਲਦੇ ਹਾਂ।